ਮਜ਼ਦੂਰ ਜਿਹੜਾ ਬੰਦਾ 12 ਘੰਟੇ ਕੰਮ ਕਰਦਾ, ਭਾਵੇਂ ਰੇਹੜੀ ਲਾਉਂਦਾ, ਭਾਵੇਂ ਖੇਤ ਵਿੱਚ ਕੰਮ ਕਰਦਾ, ਕਿਸੇ ਦੁਕਾਨ ਤੇ ਕੰਮ ਕਰਦਾ, ਉਹ ਤਾਂ ਭੀਖ ਮੰਗਦਾ ਹੀ ਨਹੀਂ। ਉਹ ਤਾਂ ਇਹ ਕਹਿੰਦਾ ਮੈਨੂੰ 30,000 ਦਾ ਕੰਮ ਮਿਲ ਜੇ ਮਹੀਨੇ ਵਿੱਚ, ਮੈਂ ਕਣਕ ਵੀ ਖਰੀਦ ਲਊਂਗਾ, ਮੈਂ ਬਿਜਲੀ ਦਾ ਬਿੱਲ ਵੀ ਭਰ ਦੂੰਗਾ, ਮੈਨੂੰ ਫਰੀ ਦੀ ਲੋੜ ਹੀ ਨਹੀਂ। ਅਸੀਂ ਕੀ ਚਾਹੁੰਦੇ ਆ ਵੀ ਅਸੀਂ ਪਹਿਲਾਂ ਅਮੀਰ ਹੈਗੇ ਆ, ਹੋਰ ਅਮੀਰ ਹੋ ਜਾਈਏ। ਜਿਹੜਾ ਮਜ਼ਦੂਰ ਆ ਸਾਡੇ ਤਲਵੇ ਚੱਟੇ, ਸਾਥੋਂ ਭੀਖ ਮੰਗੇ ਵੀ ਮੇਰੀ ਦਿਹਾੜੀ ਦਿਓ। ਇਹੋ ਜਿਹੀਆਂ ਕਾਲਾਂ ਮੇਰੇ ਕੋਲੇ ਆਈਆਂ ਹੋਈਆਂ ਨੇ, ਜਿਹੜੇ ਬੰਦੇ ਨੇ ਮਜ਼ਦੂਰ ਤੋਂ ਕੰਮ ਕਰਾਇਆ, ਦਿਹਾੜੀ ਵਾਸਤੇ ਉਹ ਗੇੜੇ ਮਾਰਿਆ ਘਰਾਂ ਦੇ ਵਿੱਚ, ਮੌਕੇ ਤੇ ਦਿਹਾੜੀ ਨਹੀਂ ਦਿੰਦੇ। ਤੁਸੀਂ ਮੈਨੂੰ ਦੱਸੋ ਨਾ।
ਇਹ ਤਾਂ ਨਿੱਜੀ ਮਸਲੇ ਆ ਜਾਂਦੇ ਨੇ, ਇਹ ਤਾਂ ਵਪਾਰੀਆਂ ਕੋਲ ਵੀ ਹੋ ਜਾਂਦਾ ਕਿ ਕਿਸੇ ਨੂੰ ਪੈਸੇ ਨਹੀਂ ਦਿੱਤੇ
ਨਿੱਜੀ ਮਸਲੇ ਆ ਜਾਂਦੇ ਆ? ਤੁਹਾਨੂੰ ਪਤਾ ਨਹੀਂ ਇਸ ਗੱਲ ਦਾ ਵੀ ਜਿਹੜਾ ਮਜ਼ਦੂਰ ਰੋਜ਼ ਦਿਹਾੜੀ ਕਰਦਾ, ਉਹਨੇ ਉਹ ਦਿਹਾੜੀ ਵਿੱਚੋਂ ਰੋਜ਼ ਆਪਣਾ ਖਰਚਾ ਕਰਨਾ।
ਨਹੀਂ, ਇਹ ਤਾਂ ਜਿੱਥੇ ਕਿਤੇ ਕੋਈ ਵੱਧ ਵੀ ਦੇ ਦਿੰਦਾ, ਉਹ ਇਹ ਛੋਟੇ ਮਸਲੇ, ਵੱਡੇ ਪੱਧਰ ਤੇ ਮਸਲਾ ਤਾਂ ਕਿਸਾਨ ਇਹ ਗੱਲ ਦੀ ਕਰ ਰਹੇ ਨੇ ਕਿ ਜੇ ਐਮਐਸਪੀ ਮਿਲੂਗੀ ਤਾਂ ਕਿਸਾਨਾਂ ਨੂੰ, ਜੋ ਮਜ਼ਦੂਰਾਂ ਨੂੰ, ਹਰ ਵਰਗ ਨੂੰ ਫਾਇਦਾ ਹੋਊ, ਤਾਂ ਇਹ ਕਹਿੰਦੇ ਨੇ।